ਪਾਠ ਨੰਬਰ 9, ਨਿੰਮ। ਆਓ ਬੱਚੋ, ਪਾਠ ਪੜ੍ਹਦੇ ਹਾਂ। ਮੈਂ ਨਿੰਮ ਹਾਂ। ਕਈ ਮੈਨੂੰ ਨਿੰਬ ਵੀ ਆਖਦੇ ਹਨ। ਮੈਂ ਹਰ ਥਾਂ ਮਿਲਦੀ ਹਾਂ, ਪਿੰਡ ਵਿੱਚ ਵੀ ਤੇ ਸ਼ਹਿਰ ਵਿੱਚ ਵੀ, ਖੇਤ ਵਿੱਚ ਵੀ ਤੇ ਘਰ ਵਿੱਚ ਵੀ। ਲੋਕ ਮੈਨੂੰ ਵਿਹੜਿਆਂ ਵਿੱਚ ਲਾਉਣਾ ਪਸੰਦ ਕਰਦੇ ਹਨ। ਮੇਰਾ ਦਰੱਖਤ ਬਹੁਤ ਵੱਡਾ ਹੁੰਦਾ ਹੈ। ਮੇਰੀ ਛਾਂ ਬਹੁਤ ਸੰਘਣੀ ਹੁੰਦੀ ਹੈ। ਵੱਡੇ ਮੇਰੀ ਛਾਂ ਹੇਠਾਂ ਬੈਠਦੇ ਹਨ। ਬੱਚੇ ਮੇਰੀ ਛਾਂ ਵਿੱਚ ਖੇਡਦੇ ਹਨ। ਕੁੜੀਆਂ ਮੇਰੇ ਟਾਹਣਿਆਂ ਉੱਤੇ ਪੀਂਘਾਂ ਪਾਉਂਦੀਆਂ ਹਨ। ਵੈਦ ਮੇਰੇ ਵਿੱਚ ਕਈ ਗੁਣ ਦੱਸਦੇ ਹਨ। ਕਈ ਦਵਾਈਆਂ ਵਿੱਚ ਮੇਰੀ ਵਰਤੋਂ ਕੀਤੀ ਜਾਂਦੀ ਹੈ। ਸਿਆਣੇ ਕਹਿੰਦੇ ਹਨ ਕਿ ਮੇਰੀ ਹਰ ਚੀਜ਼ ਬਹੁਤ ਕੰਮ ਆਉਂਦੀ ਹੈ। ਮੇਰੇ ਪੱਤੇ ਸੁਕਾ ਕੇ ਟਰੰਕਾਂ ਵਿੱਚ ਰੱਖੇ ਗਰਮ ਕੱਪੜਿਆਂ ਵਿੱਚ ਪਾਏ ਜਾਂਦੇ ਹਨ। ਕਹਿੰਦੇ ਹਨ, ਇੰਜ ਕਰਨ ਨਾਲ ਉਹਨਾਂ ਨੂੰ ਕੀੜਾ ਨਹੀਂ ਲੱਗਦਾ। ਕਣਕ ਦੇ ਢੋਲ ਵਿੱਚ ਵੀ ਮੇਰੇ ਪੱਤੇ ਪਾਏ ਜਾਂਦੇ ਹਨ। ਲੋਕ ਮੇਰੇ ਪੱਤੇ ਉਬਾਲ ਕੇ ਉਸ ਪਾਣੀ ਨਾਲ ਨਹਾਉਂਦੇ ਹਨ। ਮੈਨੂੰ ਫੁੱਲ ਫਲ ਵੀ ਲੱਗਦੇ ਹਨ। ਮੇਰੇ ਫਲ ਨੂੰ ਨਿੰਮੋਲੀ ਜਾਂ ਨਿੰਬੋਲੀ ਵੀ ਕਿਹਾ ਜਾਂਦਾ ਹੈ। ਨਿੰਮੋਲੀਆਂ ਥੋੜ੍ਹੀਆਂ ਮਿੱਠੀਆਂ ਤੇ ਕੌੜੀਆਂ ਹੁੰਦੀਆਂ ਹਨ। ਇਹਨਾਂ ਤੋਂ ਸਾਬਣ ਤੇ ਤੇਲ ਬਣਾਇਆ ਜਾਂਦਾ ਹੈ। ਮੇਰੀ ਦਾਤਣ ਕਰਨ ਨਾਲ ਦੰਦ ਮਜ਼ਬੂਤ ਹੁੰਦੇ ਹਨ। ਇਹ ਕੌੜੀ ਜ਼ਰੂਰ ਹੁੰਦੀ ਹੈ, ਪਰ ਗੁਣਕਾਰੀ ਹੈ। ਮੇਰੀ ਲੱਕੜ ਤੋਂ ਫਰਨੀਚਰ ਵੀ ਬਣਦਾ ਹੈ। ਨਿੰਮ ਦੇ ਘੋਟਣੇ ਅਤੇ ਨਿੰਮ ਦੇ ਸੰਦੂਕ ਬਾਰੇ ਤਾਂ ਲੋਕ ਗੀਤ ਵੀ ਲਿਖੇ ਗਏ ਹਨ। ਕਹਿੰਦੇ ਹਨ ਕਿ ਮੇਰੀ ਹਵਾ ਵੀ ਬਹੁਤ ਸ਼ੁੱਧ ਹੁੰਦੀ ਹੈ। ਜੇ ਮੈਂ ਗੁਣਕਾਰੀ ਹਾਂ ਤਾਂ ਹੀ ਸਭ ਦੀ ਪਿਆਰੀ ਹਾਂ। ਆਓ ਇਸ ਦੀ ਪਾਠ ਅਭਿਆਸ ਕਰਦੇ ਹਾਂ। ਨੰਬਰ 1, ਮੌਖਿਕ ਪ੍ਰਸ਼ਨ। ਊੜਾ, ਨਿੰਮ ਸਾਡੇ ਕੀ ਕੀ ਕੰਮ ਆਉਂਦੀ ਹੈ? ਨਿੰਮ ਦੀ ਵਰਤੋਂ ਦਵਾਈਆਂ ਵਿੱਚ ਕੀਤੀ ਜਾਂਦੀ ਹੈ। ਇਸ ਦੇ ਪੱਤੇ ਸੁਕਾ ਕੇ ਟਰੰਕਾਂ ਵਿੱਚ ਰੱਖੇ ਗਰਮ ਕੱਪੜਿਆਂ ਨੂੰ ਕੀੜਾ ਲੱਗਣ ਤੋਂ ਬਚਾਉਣ ਲਈ ਵਰਤੇ ਜਾਂਦੇ ਹਨ। ਇਸ ਦੀ ਲੱਕੜ ਤੋਂ ਫਰਨੀਚਰ, ਘੋਟਣੇ ਅਤੇ ਸੰਦੂਕ ਬਣਾਏ ਜਾਂਦੇ ਹਨ। ਇਸ ਦੇ ਫਲ ਨਿੰਮੋਲੀਆਂ ਤੋਂ ਸਾਬਣ ਤੇ ਤੇਲ ਬਣਾਇਆ ਜਾਂਦਾ ਹੈ। ਇਸ ਦੀ ਦਾਤਣ ਕਰਨ ਨਾਲ ਦੰਦ ਮਜ਼ਬੂਤ ਹੁੰਦੇ ਹਨ।
ਨੰਬਰ 2, ਠੀਕ ਸ਼ਬਦ ਸੁਣ ਕੇ ਖਾਲੀ ਥਾਵਾਂ ਭਰੋ। ਊੜਾ, ਨਿੰਮ ਦਾ ਦਰੱਖਤ ਬਹੁਤ ਡੈਸ਼ ਹੁੰਦਾ ਹੈ, ਵੱਡਾ। ਐੜਾ, ਨਿੰਮ ਦੀ ਦਾਤਣ ਡੈਸ਼ ਹੁੰਦੀ ਹੈ, ਕੌੜੀ। ਈੜੀ, ਨਿੰਮ ਦੀ ਛਾਂ ਡੈਸ਼ ਹੁੰਦੀ ਹੈ, ਸੰਘਣੀ। ਸੱਸਾ, ਨਿੰਮ ਹਵਾ ਨੂੰ ਡੈਸ਼ ਕਰਦੀ ਹੈ, ਸ਼ੁੱਧ। ਪ੍ਰਸ਼ਨ ਨੰਬਰ 3, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਲੋਕ ਨਿੰਮ ਕਿੱਥੇ ਲਾਉਣਾ ਪਸੰਦ ਕਰਦੇ ਹਨ? ਲੋਕ ਨਿੰਮ ਨੂੰ ਵਿਹੜਿਆਂ ਵਿੱਚ ਲਾਉਣਾ ਪਸੰਦ ਕਰਦੇ ਹਨ। ਐੜਾ, ਨਿੰਮ ਦੇ ਪੱਤੇ ਕਿਸ ਕੰਮ ਆਉਂਦੇ ਹਨ? ਨਿੰਮ ਦੇ ਪੱਤੇ ਸੁਕਾ ਕੇ ਟਰੰਕਾਂ ਵਿੱਚ ਰੱਖੇ ਗਰਮ ਕੱਪੜਿਆਂ ਵਿੱਚ ਪਾਏ ਜਾਂਦੇ ਹਨ ਤਾਂ ਜੋ ਇਹਨਾਂ ਨੂੰ ਕੀੜਾ ਨਾ ਲੱਗੇ। ਈੜੀ, ਨਿੰਮ ਦੇ ਫਲ ਨੂੰ ਕੀ ਕਹਿੰਦੇ ਹਨ? ਨਿੰਮ ਦੇ ਫਲ ਨੂੰ ਨਿੰਮੋਲੀ ਜਾਂ ਨਿੰਬੋਲੀ ਆਖਦੇ ਹਨ। ਸੱਸਾ, ਨਿੰਮ ਦੀ ਲੱਕੜ ਤੋਂ ਕੀ ਬਣਦਾ ਹੈ? ਨਿੰਮ ਦੀ ਲੱਕੜ ਤੋਂ ਫਰਨੀਚਰ, ਘੋਟਣੇ ਤੇ ਸੰਦੂਕ ਬਣਦਾ ਹੈ। ਨੰਬਰ 4, ਸਮਝੋ ਅਤੇ ਲਿਖੋ। ਦਰੱਖਤ, ਦਰੱਖਤਾਂ। ਆਓ ਬੱਚਿਓ, ਬਾਕੀ ਸ਼ਬਦਾਂ ਦੇ ਵਚਨ ਅਖੀਰ ਵਿੱਚ ਕੰਨਾ ਬਿੰਦੀ ਲਾ ਕੇ ਬਦਲਦੇ ਹਾਂ। ਖੇਤ, ਖੇਤਾਂ। ਟਰੰਕ, ਟਰੰਕਾਂ। ਪਿੰਡ, ਪਿੰਡਾਂ। ਕੁੜੀ, ਕੁੜੀਆਂ। ਸੋ ਇਹਨਾਂ ਦੇ ਵਚਨ ਅਖੀਰ ਵਿੱਚ ਕੰਨਾ ਬਿੰਦੀ ਲਗਾ ਕੇ ਬਦਲਾਂਗੇ। ਦਵਾਈ, ਦਵਾਈਆਂ। ਨਿੰਮੋਲੀ, ਨਿੰਮੋਲੀਆਂ। ਕੌੜੀ, ਕੌੜੀਆਂ। ਨੰਬਰ 4, ਸਮਝੋ ਅਤੇ ਲਿਖੋ। ਕਮਜ਼ੋਰ, ਮਜ਼ਬੂਤ। ਆਓ ਬਾਕੀ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖਦੇ ਹਾਂ। ਅਸ਼ੁੱਧ, ਸ਼ੁੱਧ। ਮਿੱਠੀਆਂ, ਕੌੜੀਆਂ। ਛਾਂ, ਧੁੱਪ। ਨੰਬਰ 5, ਰਚਨਾਤਮਕ ਕਾਰਜ। ਨਿੰਮ ਦੇ ਰੁੱਖ ਦੇ ਲਾਭ। ਦਾਤਣ ਦੰਦਾਂ ਦੀ ਮਜ਼ਬੂਤੀ ਲਈ। ਸੰਘਣੀ ਛਾਂ। ਦਵਾਈਆਂ ਵਿੱਚ ਵਰਤੋਂ। ਫਰਨੀਚਰ ਲਈ ਵਰਤੋਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।